ਸੁਣਨਾ ਤੁਸੀਂ ਦੱਸ ਦਿਓ ਆਪ ਹੀ। ਇਸ਼ਕ ਲਾ ਦਈਏ ਸਾਈਂ ਜੀ? ਨਾ ਨਾ, ਸਾਈਆਂ ਤੋਂ ਪਹਿਲਾਂ ਸਾਈਂ ਜੀ, ਸਾਈਆਂ ਤੋਂ ਪ੍ਰਬੰਧ ਪਹਿਲਾਂ ਕਰਨਾ ਮੈਂ।
ਚਲੋ ਚਲੋ, ਸਾਈਆਂ ਤੋਂ ਪਹਿਲਾਂ।
ਹੋ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸੱਜਣਾ ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਹੋ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਹੋ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਮਸਤ ਬਣਾ ਦੇਣਗੇ ਬੀਬਾ।
ਹੋ ਮਸਤ ਬਣਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਹੋ ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਹੋ ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਹੋ ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਉਹ ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਉਹ ਵੀ ਲਾ ਦੇਵਾਂਗੇ, ਕੋਈ ਗੱਲ ਨਹੀਂ ਵੀਰੇ। ਹੋਰ ਦੱਸੋ ਕਿਹੜੀ ਫਰਮਾਇਸ਼ ਆ? ਸਲਪੈਂਡਰ ਸੁਣਾ ਦਈਏ? ਆਇਓ। ਹੋ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ। ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਹਾਂ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ। ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ। ਉਹ ਵੀ ਲਾਵਾਂਗੇ।
ਦੀਦੀ ਤੇਰਾ ਦੇਵਰ ਦੀਵਾਨਾ।
ਹਾਂਜੀ, ਕੀ ਹਾਲ ਚਾਲ ਦੋਸਤੋ? ਕਾਇਮ ਜੋ? ਜਲੰਧਰ ਵਾਲਿਓ ਠੀਕ ਜੋ? Okay report. ਹੋ ਦੀਦੀ ਤੇਰਾ ਦੇਵਰ ਦੀਵਾਨਾ, ਹਰੇ ਰਾਮ ਰਾਮ ਡਲੇ ਚਿੜੀਆ ਕੋ ਦਾਣਾ। ਓ ਹਰੇ ਹਰੇ ਰਾਮ ਡਲੇ ਚਿੜੀਆ ਕੋ ਦਾਣਾ। ਵਰੇਨ ਦੀ ਮੰਮੀ ਜੀ ਨੂੰ ਧੰਨਵਾਦ ਮੇਰੇ ਵੱਲੋਂ, thank you.
ਹੋਰ ਦੱਸੋ। ਬਾਈ ਬਾਈ
ਸਿੱਧੂ ਮੂਸੇ ਵਾਲਾ।
ਓ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ। ਤੈਨੂੰ ਓ ਬਾਈ ਬਾਈ ਕਹਿੰਦੀ ਦੁਨੀਆ। ਧੰਨਵਾਦ ਦੀਦੀ ਦਾ, ਦੀਦੀ ਨੂਰਾ ਜੀ ਦਾ ਧੰਨਵਾਦ ਜੀ ਆਇਆਂ ਨੂੰ ਮੇਰੇ ਵੱਲੋਂ, thank you. ਸਭ ਦਾ ਧੰਨਵਾਦ ਵੀਰੇ, thank you. ਬਹੁਤ ਵਧੀਆ ਲੱਗਾ ਆਪਾਂ ਨੂੰ ਵੀਰੇ, ਧੰਨਵਾਦ ਸਾਰਿਆਂ ਦਾ। ਨੀਰ ਫੈਮਿਲੀ ਦਾ ਵੀ ਤੇ ਧੰਨਵਾਦ ਮੇਰੇ ਵੱਲੋਂ, thank you.
ਬਸ ਉਸਤਾਦ ਜੀ ਕਹਿੰਦੇ ਬਸ ਬਸ ਬਸ। ਅੱਛਾ, ਇੱਕ ਗੱਲ ਹੈਗੀ ਹੈ ਉਸਤਾਦ ਜੀ, ਮੁੰਡੇ ਦੀ ਫੈਨ ਫੋਲੋਇੰਗ ਦੇਖੋ ਕਿੰਨੀ ਹੈ। ਤੁਸੀਂ ਜ਼ਿੰਦਗੀ ਸੰਗੀਤ 'ਚ ਕੱਢ ਦਿੱਤੀ ਸਾਰੀ, ਹਨਾ? ਜਿਹਨੂੰ ਉਹ ਨਵਾਜ਼ ਦਵੇ। ਸੁਣਿਆ ਸੀ ਨਾ ਫਕੀਰ ਓਲੇ ਭੋਲਿਆਂ ਨੂੰ ਭਾਗ ਲਾਉਂਦੇ ਆ, ਆਹ ਮਿਸਾਲ ਖੜੀ ਹੈ ਜਿੰਦਾ ਜਾਗਦੀ, ਓਲੇ ਭੋਲਿਆਂ ਨੂੰ ਭਾਗ ਲਾਉਂਦੇ ਆ। ਇੱਕ ਵਾਰੀ ਦੇਖੋ ਸਾਡੇ ਸ਼ਹਿਰ ਜਲੰਧਰ 'ਚ ਵੀਰਾ ਆਇਆ, ਇਦਾਂ ਨਹੀਂ, ਇਦਾਂ ਦੀ ਤਾਲੀ ਵਜਾਓ ਤਾਂ ਦਿਲ ਖੁਸ਼ ਹੋਏ ਸੀ ਉਹਨੂੰ ਦਾ ਜਰਾ ਖੁੱਲ ਕੇ। ਹਾਂ, ਤਰਨ ਤਾਰਨ ਤੋਂ ਚੱਲ ਕੇ ਵੀਰਾ ਸਾਡੇ ਕੋਲ ਪਹੁੰਚਿਆ ਹੈ ਆਪਣੇ ਪਿਆਰ ਦੀ ਬਦੌਲਤ। ਜੈਕਾਰਾ ਬਾਪੂ ਮਾਹੀ ਸ਼ਾਹ ਸਰਕਾਰ ਜੀ ਦਾ। ਠੀਕ ਹੈ ਸੋਨੂ ਵੀਰੇ, ਤੇਰੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਵੀਰੇ। ਇੱਕ ਮਿੰਟ, ਇੱਕ ਮਿੰਟ ਰੁਕੋ, ਗੱਲ ਸੁਣ ਲੈਂਦੇ ਉਸਤਾਦ ਹੋਰਾਂ ਦੀ। ਆਏ ਹਾਏ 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 ਹਾਏ,
ਵਾਹ ਜੀ ਵਾਹ।
ਦੇਖੋ ਫਕੀਰਾਂ ਦੇ ਬੋਲ ਤੇ ਤੱਕੜੀ ਦੇ ਤੋਲ। ਕਹਿੰਦੇ ਇੱਕ ਉਹ ਕਾਦਰ ਏ, ਇੱਕ ਉਹ ਜਗਤ ਦਾ ਕਾਦਰ ਏ। ਇਹਨੂੰ ਜਗਤ ਦੇ ਕਾਦਰ ਦੀ ਮੋਹਰ ਲੱਗੀ ਹੋਈ ਏ। ਵਾਹ, ਤਾੜੀ ਲਾਓ ਇੱਕ ਵਾਰੀ ਗੱਜ ਕੇ, ਖੁੱਲ ਕੇ ਤਾੜੀ ਜਰਾ ਖੁੱਲ ਕੇ। ਆਓ ਸੋਨੂ ਜੀ, ਤੁਹਾਡੇ ਸ਼ੁਕਰਗੁਜ਼ਾਰ ਆ। ਜਾਂਦੇ ਜਾਂਦੇ ਆਈ ਲਵ you.
Love you ਭਰਾਵਾਂ ਨੂੰ ਸਾਰਿਆਂ ਨੂੰ, thank you.
ਆਏ ਹਾਏ ਹਾਏ, ਤਾੜੀਆਂ ਲਾ ਦਿਓ ਜਰਾ ਗੱਜ ਕੇ। ਆਜੋ ਸਿੱਧੂ ਜੀ, ਆਰਾਮ ਨਾਲ, ਆਰਾਮ ਨਾਲ ਲੈ ਕੇ ਜਾਣਾ।
ਇੱਕ ਛੋਟੀ ਜਿਹੀ ਮੇਰੀ ਗੁਜ਼ਾਰਿਸ਼ ਹੈ, ਜਿੰਨਾ ਤੁਸੀਂ ਫੈਨ ਫੋਲੋਇੰਗ ਹੋ ਹਨਾ, ਬੜਾ ਪਿਆਰ ਕਰਦੇ ਹੋ, ਸਾਰੇ ਤਾੜੀਆਂ ਵੀ ਲਾਉਂਦੇ ਆ, ਬੜਾ ਖੁਸ਼ ਹੁੰਦੇ ਹੋ। ਤੁਸੀਂ ਇਹੀ ਦੋਨੋਂ ਹੱਥ ਉੱਪਰ ਕਰਕੇ ਦੁਆ ਕਰੋ, ਮੇਰਾ ਵੀਰ ਅੱਜ ਤੁਹਾਨੂੰ ਜਿੱਦਾਂ ਸੁਣਾ ਰਿਹਾ ਨਾ, ਕੱਲ ਨੂੰ ਐਸਾ ਸੁਰ ਚ ਗਾਵੇ ਕਿ ਲੋਕ ਝੂਮ ਉੱਠਣ। ਦੋਨੋਂ ਹੱਥ ਉੱਪਰ ਕਰਕੇ ਦੁਆ ਕਰੋ, ਇੱਕ ਵਾਰੀ ਦੁਆ ਕਰੋ। ਜੈਕਾਰਾ ਮੇਰਾ ਗੌਸ ਪਾਕ ਸਰਕਾਰ ਜੀ ਦਾ, ਗੌਸ ਪਾਕ ਸਰਕਾਰ ਜੀ ਦਾ।